ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਜ਼ਿਲ੍ਹੇ ਅਧੀਨ ਪੈਂਦੇ ਪਿੰਡ ਲਾਲੜੂ 'ਚ ਇੱਕ ਨਿੱਜੀ ਕੰਪਨੀ ਦੇ ਸਿਕਿਉਰਿਟੀ ਗਾਰਡ ਨੂੰ ਚਿੱਟੇ ਸਮੇਤ ਕਾਬੂ ਕੀਤਾ ਗਿਆ। ਘਟਨਾ ਸ਼ਾਮੀ 7 ਵਜੇ ਦੀ ਹੈ, ਜਦੋਂ ਇਸ ਸ਼ਖਸ ਨੂੰ ਲਾਲੜੂ ਦੇ ਬਾਜ਼ਾਰ 'ਚੋਂ ਕਾਬੂ ਕੀਤਾ ਗਿਆ। ਦੂਜੇ ਪਾਸੇ ਸਥਾਨਕ ਲੋਕਾਂ ਨੇ ਇਸ ਦੀ ਜੰਮ ਕੇ ਪਰੇਡ ਵੀ ਕੀਤੀ ਤੇ ਬਹਰਹਾਲ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ ਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਪਿੰਡ ਸੁਲਤਾਨ ਵਿੰਡ ਵਿੱਚ ਨਿਹੰਗ ਸਿੰਘਾਂ ਤੇ ਇੱਕ ਕ੍ਰਿਸਚਨ ਪਰਿਵਾਰ ਤੇ ਗੰਭੀਰ ਆਰੋਪ ਲਗਾਏ। ਉਹਨਾਂ ਕਿਹਾ ਕਿ ਧਰਮ ਪ੍ਰਚਾਰ ਨੂੰ ਲੈ ਕੇ ਸਾਡੇ ਤੇ ਹਮਲਾ ਕੀਤਾ ਗਿਆ ਤੇ ਦੋ ਵਿਅਕਤੀ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ। ਇੱਕ ਵਿਅਕਤੀ ਨੂੰ ਗੁਰੂ ਨਾਨਕ ਦੇਵ ਹਸਪਤਾਲ ਅਤੇ ਦੂਸਰੇ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਨਾਮ ਤੁਹਾਡਾ ਤੇ?
ਦਲਜੀਤ ਕੌਰ।
ਕੀ ਲੱਗਦਾ ਤੁਹਾਡੇ?
ਮੈਂ ਇਹਨਾਂ ਦੀ ਵਾਈਫ ਆ।
ਕੀ ਗੱਲ ਹੋਈ ਹੈ?
ਬਸ ਜੀ ਇਦਾਂ ਹੀ, ਬਸ ਸਾਡੇ ਮਸੀਹ ਕੌਮ ਦੇ ਕਰਕੇ ਹੀ ਸਾਡੇ ਤੇ ਅੱਤਿਆਚਾਰ ਹੁੰਦੇ ਆ ਕਿ ਸਾਨੂੰ ਚਰਚ ਲਾਉਣ ਤੋਂ ਮਨਾ ਕਰਦੇ ਆ। ਇਸ ਤਿੰਨ ਚਾਰ ਨਿਹੰਗ ਆਏ ਆ, ਗਲੀਆਂ 'ਚ ਨੰਗੀਆਂ ਤਲਵਾਰਾਂ ਚੱਲੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਅਸੀਂ ਇੱਥੋਂ ਤੱਕ ਕਿ ਦਰਖਾਸਤ ਦੇਣ ਗਏ, ਉੱਥੇ ਸਾਨੂੰ ਕੋਈ ਉੱਥੇ ਪੁਲਿਸ ਵਾਲਾ ਨਹੀਂ ਮਿਲਿਆ। ਡਾਟ ਕਟਾਉਣ ਗਏ, ਕੋਈ ਨਹੀਂ ਸਾਨੂੰ ਉੱਥੇ ਮਿਲਿਆ ਵੀ। ਤੇ ਹੁਣ ਜੇ ਅਸੀਂ ਇੱਥੇ ਆਏ ਤੇ ਇੱਥੋਂ ਰੈਫਰ ਕਰਨ ਲੱਗੇ ਆ ਤੇ ਗੁਰੂ ਨਾਨਕ ਹੋਸਪਿਟਲ, ਉੱਥੋਂ ਵੀ ਮੇਰੇ ਛੋਟੇ ਭਰਾ ਨੂੰ ਵੀ ਸੱਟਾਂ ਲੱਗੀਆਂ, ਉੱਥੋਂ ਵੀ ਜਵਾਬ ਦੇਤਾ ਆ ਕਿ ਚੰਡੀਗੜ੍ਹ ਲੈ ਕੇ ਜਾਓ। ਤੇ ਦੱਸੋ ਕਿੱਥੇ ਸਾਡਾ ਇਨਸਾਫ ਆ? ਕਿਤੇ ਕੋਈ ਕਾਰਵਾਈ ਨਹੀਂ ਹੁੰਦੀ ਵੀ ਸਾਡੀ। ਤੇ ਹੁਣ ਮੈਂ ਚਾਹੁੰਦੀ ਆ ਕਿ ਸਾਡਾ ਜਿਹੜਾ ਕੇਸ ਹੈ ਉਹ ਦਰਜ ਕੀਤਾ ਜਾਵੇ ਤੇ ਜਿਹੜੇ ਜਿਹਨੇ ਚਾਰ ਬੰਦੇ ਆ ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਤੇ ਪਰਚਾ ਕੀਤਾ ਜਾਵੇ।
ਸੀਸੀਟੀਵੀ ਕੈਮਰਾ
ਤੇ ਇੱਥੇ ਮੁੰਡੇ ਨੇ ਗੱਡੀ ਲਿਆ ਕੇ ਖਿਲਾਰੀ ਆ ਲੰਘਣ ਵਾਸਤੇ, ਤੇ ਨਿਹੰਗ ਦੀ ਗੱਡੀ ਉੱਥੇ ਖਲੋਤੀ, ਨਿਹੰਗ ਉਹਨਾਂ ਨਾਲ ਲੜਨ ਡਿਆ ਪਹਿਲੇ। ਤੇ ਫਿਰ ਮੁੜ ਕੇ ਉਹਨੂੰ ਆਂਦਾ ਵੀ, ਉਹ ਆਂਦਾ ਬਾਬਾ ਜੀ ਛੇਤੀ ਕਰੋ, ਗੱਡੀ ਪਰੇ ਕਰੋ, ਮੈਂ ਜਾਣਾ ਜਲਦੀ ਕੰਮ ਤੇ। ਤੇ ਉਹ ਆਂਦਾ ਵੀ ਤੈਨੂੰ ਛੇਤੀ, ਅਸੀਂ ਗੱਡੀ ਨਹੀਂ ਪਰੇ ਕਰਨੀ।
ਕਿਹਨਾਂ ਨੇ ਕਿਹਾ?
ਨਿਹੰਗ ਹੋਣਾ ਨੇ ਕਿਹਾ ਵੀ ਅਸੀਂ ਗੱਡੀ ਨਹੀਂ ਪਰੇ ਕਰਨੀ ਤੇ ਤੈਨੂੰ ਜਲਦੀ ਤੇ ਲੈ ਜਾ। ਉਹ ਆਂਦਾ ਮੈਂ ਦੀ ਜਾਣਾ ਮੇਨ ਸੜਕ ਹੈ, ਕਿੱਧਰ ਦੀ ਜਾਣਾ। ਇਸੇ ਗੱਲ ਤੋਂ ਸਾਰੀ ਲੜਾਈ ਹੋ ਗਈ।
ਕਿੰਨੇ ਬੰਦਿਆਂ ਸੱਟਾਂ?
ਦੇਖੋ, ਕਈ ਵਾਇਰਲ ਵੀਡੀਓਜ਼ ਵੀ ਜਾ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਦੋਨੋਂ ਬੰਦਿਆਂ ਦੀ ਝੜਪ ਕੋਈ ਧਰਮ ਪ੍ਰਚਾਰ ਨੂੰ ਲੈ ਕੇ ਹੋ ਰਹੀ ਹੈ। ਇਹ ਜਿੱਥੇ ਅਸੀਂ ਖੜੇ ਹਾਂ ਇੱਥੇ ਹੀ ਵਾਕਿਆ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਭੀੜੀਆਂ ਗਲੀਆਂ ਨੇ। ਇੱਕ ਸਾਈਡ ਤੋਂ ਜਦ ਇੱਕ ਮੋਟਰਸਾਈਕਲ ਰਿਕਸ਼ਾ ਤੇ ਦੂਜੀ ਸਾਈਡ ਤੋਂ ਜਦ ਇੱਕ ਸੈਡਾਨ ਗੱਡੀ ਆਈ ਤੇ ਉਹ ਦੋਨੋਂ ਆਪਸ 'ਚ ਭਿੜ ਗਈਆਂ। ਇਸ ਨੂੰ ਲੈ ਕੇ ਇਹਨਾਂ ਦੀ ਇੱਥੇ ਲੜਾਈ ਝਗੜਾ ਹੋਇਆ। ਮੈਂ ਸਾਰੇ ਨਾਗਰਿਕਾਂ ਤੇ ਮੀਡੀਆ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਰਿਸਪੌਂਸਿਬਿਲਿਟੀ ਨਿਭਾਉਂਦੇ ਹੋਏ ਇਹਦਾ ਜਿਹੜਾ ਟਰੂਥ ਹੈਗਾ ਇਸ ਇਨਸੀਡੈਂਟ ਦਾ ਉਹਨੂੰ ਦਰਸਾਉਣ। ਇਹ ਜਿਵੇਂ ਅਸੀਂ ਜਿੱਥੇ ਅਸੀਂ ਖੜੇ ਹੈਗੇ ਆ ਇੱਥੇ ਹੀ ਲਾਂਘੇ ਨੂੰ ਲੈ ਕੇ ਇੱਥੇ ਲੜਾਈ ਝਗੜਾ ਹੋਇਆ। ਇਹਦੇ ਵਿੱਚ ਧਰਮ ਪ੍ਰਚਾਰ ਵਾਲਾ ਐਂਗਲ ਕੋਈ ਨਹੀਂ ਹੈ। ਇੱਥੇ ਪੁਲਿਸ ਪਾਰਟੀ ਮੌਕੇ ਤੇ ਹੈ, ਜਿਹੜੇ ਆਂਢੀ ਗੁਆਂਢੀ ਵੀ ਨੇ ਉਹਨਾਂ ਤੋਂ ਸਾਰਿਆਂ ਦੀ ਤਸਦੀਕ ਕੀਤੀ ਗਈ ਹੈ ਤੇ ਅਸੀਂ ਸੀਸੀਟੀਵੀ ਫੁਟੇਜ ਵੀ ਖੰਗਾਲ ਕੇ ਇਹਦੀ ਜੜ ਤੱਕ ਪਹੁੰਚਾਂਗੇ।
ਗਾਹਕ ਦੀ ਉਡੀਕ ਕਰਦਾ ਨੌਜਵਾਨ 25 ਗ੍ਰਾਮ ਸਮੈਕ ਸਮੇਤ ਕਾਬੂ ਕੀਤਾ ਗਿਆ ਤੇ ਸਮਰਾਲਾ ਪੁਲਿਸ ਨੇ ਇੱਕ ਨੌਜਵਾਨ ਨੂੰ 25 ਗ੍ਰਾਮ ਸਮੈਕ ਸਮੇਤ ਉਸ ਸਮੇਂ ਕਾਬੂ ਕਰ ਲਿਆ ਜਦੋਂ ਉਹ ਇੱਕ ਸਮੈਕ ਅੱਗੇ ਸਪਲਾਈ ਕਰਨ ਲਈ ਗਾਹਕ ਦੀ ਉਡੀਕ ਕਰ ਰਿਹਾ ਸੀ। ਥਾਣਾ ਮੁਖੀ ਨੇ ਦੱਸਿਆ ਕਿ ਇਸ ਵਿਅਕਤੀ ਤੇ ਪਹਿਲਾਂ ਵੀ ਫਤਿਹਗੜ੍ਹ ਸਾਹਿਬ, ਖਰੜ ਅਤੇ ਰਾਜਪੁਰਾ ਵਿਖੇ 3 ਮੁਕੱਦਮੇ ਦਰਜ ਹਨ।
ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ ਹੋਈ ਸੀਗੀ ਪੁਲ ਮਾਛੀਵਾੜਾ ਰੋਡ 'ਤੇ, ਤਾਂ ਇੱਕ ਮੋਟਰਸਾਈਕਲ ਲਈ ਬੰਦਾ ਸਰਬਜੀਤ ਸਿੰਘ ਨਾਂ ਦਾ ਬੰਦਾ ਖੜ੍ਹਾ ਸੀਗਾ। ਜਦੋਂ ਉਹਦੀ ਪੁੱਛ ਪੜਤਾਲ ਕੀਤੀ ਤਾਂ ਉਹਨੇ ਕੀ ਕੀਤਾ, ਮੌਕੇ 'ਤੇ ਆਪਣੀ ਸੱਜੀ ਜੇਬ ਦੇ ਵਿੱਚੋਂ ਨਾ ਲਿਫਾਫਾ ਸੁੱਟ ਦਿੱਤਾ ਥੱਲੇ। ਚੈੱਕ ਕਰਨ 'ਤੇ ਤਾਂ ਉਹਦੇ ਵਿੱਚੋਂ ਸਮੈਕ ਬਰਾਮਦ ਹੋਈ 25 ਗ੍ਰਾਮ।
ਜ਼ਰੂਰੀ ਨਹੀਂ ਕਿ ਪੜ੍ਹ ਲਿਖ ਕੇ ਨੌਕਰੀ ਹੀ ਕੀਤੀ ਜਾਵੇ, ਹੋਰ ਬਹੁਤ ਸਾਰੇ ਕੰਮ ਹਨ ਜਿਨ੍ਹਾਂ ਨੂੰ ਕਰਕੇ ਇੱਜ਼ਤ ਦੀ ਰੋਟੀ ਚਲਾਈ ਜਾ ਸਕਦੀ ਹੈ। ਇਸੇ ਉਦਮੀ ਕਿਸਾਨ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੇ ਬੈਂਕ ਵਿੱਚ ਨੌਕਰੀ ਛੱਡ ਕੇ ਆਪਣੀ ਹੀ ਟਰਾਲੀ ਵਿੱਚ ਗੰਨੇ ਦਾ ਰਸ ਕੱਢ ਕੇ ਵੇਚ ਰਿਹਾ ਹੈ। ਇਹ ਸ਼ਖਸ ਬੱਚਿਆਂ ਨੂੰ ਆਈਲੈਟਸ ਦੀ ਪੜ੍ਹਾਈ ਵੀ ਕਰਵਾਉਂਦਾ ਹੈ ਤੇ ਤੁਸੀਂ ਵੀ ਮਿਲਿਓ ਇਸ ਸਰਦਾਰ ਜੀ ਨੂੰ। ਅੰਮ੍ਰਿਤਸਰ ਦੇ ਦਿਹਾਤੀ ਪੁਲਿਸ ਅਧੀਨ ਆਉਂਦੇ ਪਿੰਡ ਧੁੱਸੜੀ ਤੋਂ ਸਾਹਮਣੇ ਆਇਆ, ਜਿਸ ਵਿੱਚ ਘਰਵਾਲੀ ਅਤੇ ਬਾਹਰ ਵਾਲੀ ਆਹਮੋ ਸਾਹਮਣੇ ਆਉਣ ਤੇ ਘਰਵਾਲੀ ਉੱਪਰ ਆਪਣੇ ਪਤੀ ਨਾਲ ਮਿਲ ਬਾਹਰ ਵਾਲੀ ਉੱਪਰ ਇਨੋਵਾ ਗੱਡੀ ਚਲਾਉਣ ਅਤੇ ਕੁੱਟਮਾਰ ਕਰਨ ਦੀ ਗੱਲ ਆਖੀ, ਜਿਸ ਸੰਬੰਧੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਤੀ ਪਤਨੀ ਤੇ ਮੁਕੱਦਮਾ ਦਰਜ ਕਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਆਪਣਾ
ਮੇਰਾ ਨਾਂ ਰਜਵੰਤ ਕੌਰ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ?
ਮੈਂ ਕੰਮ ਤੋਂ ਆ ਰਹੀ ਸੀ ਤੇ ਮੇਰੇ ਪਿੱਛੇ ਆਏ ਆ।
ਕੌਣ ਆਇਆ ਸੀ?
ਅਮਰ ਮਸੀਹ ਤੇ ਉਹਦੀ ਘਰ ਦੀ ਫਾਰਮੂਲਾ।
ਉਹ ਕੌਣ ਹੈਗੇ ਆ?
ਨੋਵਾ ਗੱਡੀ ਤੇ।
ਅਮਨ ਮਸੀਹ ਕੌਣ?
ਉਹ ਸਾਡੇ ਏਰੀਏ ਦੇ ਹੀ ਆ।
ਹਾਂਜੀ।
12 ਸਾਲ ਤੋਂ ਮੈਨੂੰ ਜਾਣਦੇ ਆ।
ਠੀਕ ਹੈ।
ਮੇਰੇ ਪਹਿਲਾਂ ਰਿਲੇਸ਼ਨ ਸੀ ਉਹਦੇ ਨਾਲ।
ਠੀਕ ਹੈ।
5-6 ਸਾਲ ਤੋਂ ਹੈ ਨਹੀਂ ਆ, ਲੇਕਿਨ ਇਹ ਮੇਰੇ ਮੁੰਡੇ ਨੂੰ 15 ਸਾਲ ਦਾ ਮੁੰਡਾ ਜਿਹਨੂੰ ਮੇਰੇ ਨਸ਼ੇ ਤੇ ਲਾਇਆ।
ਠੀਕ ਹੈ।
ਇਹਦੇ ਬਰਖਲਾਫ ਨਵੇਂ ਸਾਲ ਤੋਂ ਮੈਂ ਇਹਦੇ ਬਰਖਲਾਫ ਕਮਿਸ਼ਨਰ ਦਫ਼ਤਰ ਕੰਪਲੇਂਟ ਵਗੈਰਾ ਕੀਤੀ।
ਠੀਕ ਹੈ।
1.5 ਮਹੀਨਾ ਇਹਨਾਂ ਮੈਨੂੰ ਕੈਦ ਰੱਖਿਆ ਫਰਵਰੀ ਤੋਂ।
ਹੂੰ ਹੂੰ
10 ਫਰਵਰੀ ਤੋਂ ਲੈ ਕੇ 19 ਮਾਰਚ ਤੱਕ ਮੈਂ ਇਹਦੇ ਘਰ ਰਹੀ ਹਾਂ।
ਠੀਕ ਹੈ।
ਘਰੋਂ 19 ਮਾਰਚ ਤੇ ਭੱਜੀ ਮੈਂ ਇਹਦੇ ਘਰੋਂ।
ਹੂੰ ਹੂੰ
ਭੱਜ ਕੇ ਮੈਂ ਆਪਣੇ ਨਾਨਕੇ ਸਹੁਰੇ ਚਲ ਗਈ। ਇਹਨੇ ਸਾਰੇ ਕਿਤੇ ਕਹਿ ਦਿੱਤਾ ਕਿ ਕਿਸੇ ਹੋਰ ਨਾਲ ਭੱਜ ਗਈ।
ਠੀਕ ਹੈ। ਤੁਸੀਂ ਵਿਆਹੀ ਸੀ ਉਹਦੇ ਨਾਲ?
ਫਿਰ ਮੈਨੂੰ ਨਹੀਂ, ਮੈਂ ਵਿਆਹ ਨਹੀਂ ਕਰਾਇਆ, ਮੇਰੇ ਨਾਲ ਜ਼ਬਰਦਸਤੀ ਕਰਦਾ ਹੈ।
ਤੁਸੀਂ ਵਿਆਹ ਨਹੀਂ ਕਰਾਇਆ ਸੀ? ਠੀਕ ਹੈ। ਅਗਲਾ ਬੰਦਾ ਵਿਆਹਿਆ ਵਾ?
ਜਿੱਥੇ ਮਰਜ਼ੀ। ਉਹ ਵੀ ਵਿਆਹਿਆ।
ਠੀਕ ਹੈ ਜੀ।
1.5 ਮਹੀਨਾ ਉਹਨੇ ਮੈਨੂੰ ਆਪਣੇ ਘਰ ਰੱਖਿਆ ਬੰਦੀ ਬਣਾ ਕੇ।
ਠੀਕ ਹੈ।
ਫਿਰ ਉਹਨੇ ਮੈਨੂੰ ਮੇਰੇ ਮਾਰਨ ਦੀ ਕੋਸ਼ਿਸ਼ ਵੀ ਕੀਤੀ।
ਠੀਕ ਹੈ।
ਕਿਹੜੀ ਜਗ੍ਹਾ ਤੇ ਰਹਿੰਦਾ ਜੀ ਉਹ?
ਬਲੇਡ ਉਹ ਵੀ ਧੁੱਪ ਸੜੀ ਦਾ ਹੀ ਹੈ।
ਫਿਰ ਉਹਨੇ ਜਾਨੋਂ ਹਮਲਾ ਕੀਤਾ।
ਨਹੀਂ, ਕੱਲ੍ਹ ਜਿਹੜੇ ਤੁਹਾਡੇ ਉੱਤੇ ਹਮਲਾ ਹੋਇਆ ਕਿਹਨੇ ਕੀਤਾ ਸੀ?
13 ਤਰੀਕ ਤੋਂ ਮੈਂ ਕੰਮ ਤੋਂ ਆ ਰਹੀ ਸੀ, ਉਹ
ਉਹਨਾਂ ਨੇ ਕੀਤਾ, ਦੋਵਾਂ ਜੀਆਂ ਨੇ।
ਹਾਂਜੀ।
ਦੋਨੋਂ ਜੀ ਨੋਵਾ ਗੱਡੀ ਤੇ ਹੀ ਆ ਰਹੇ, ਮੇਰੇ ਪਿੱਛੇ ਪਿੱਛੇ ਆ ਰਹੇ।
ਠੀਕ ਹੈ। ਹਾਂਜੀ ਹਾਂਜੀ।
ਪਿੱਛੇ ਆਏ ਆ, ਫਿਰ ਉਹਨਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਉੱਥੋਂ ਮੈਂ ਬਚ ਕੇ ਫਿਰ ਵਾਪਸ ਆਈ ਦੁਕਾਨਾਂ ਦੇ ਲਾਗੇ।
ਹਾਂਜੀ।
ਉੱਥੇ ਆ ਕੇ ਫਿਰ ਇਹਨੇ ਮੇਰੇ ਤੇ ਗੱਡੀ ਚੜਾਈ ਆ।
ਠੀਕ ਹੈ।
ਫਿਰ ਗੱਡੀ ਤੋਂ ਉਤਰ ਕੇ ਮੈਂ ਗੱਡੀ ਤੋਂ ਮੈਂ ਡਿੱਗ ਗਈ, ਮੇਰੇ ਗੋਡਿਆਂ ਤੇ ਲੱਗੀ, ਮੈਂ ਡਿੱਗ ਗਈ।
ਹੂੰ।
ਫਿਰ ਇਹਨੇ ਉਤਰ ਕੇ ਮੈਨੂੰ ਮਾਰਿਆ, ਪਹਿਲੇ ਵਾਲਾਂ ਤੋਂ ਧੋਇਆ।
ਹਾਂਜੀ।
ਫਿਰ ਇਹਨੇ ਇਹਦੀ ਘਰ ਦੀ ਨਿਕਲੀ ਹੈ, ਫਿਰ ਮੈਂ ਉਹਦੇ ਤੇ ਫਿਰ ਉਹਨੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹਨੇ।
ਹਾਂਜੀ, ਵੀਡੀਓ ਵਿੱਚ ਆ ਰਿਹਾ ਵੀ ਉਹ ਤੁਹਾਨੂੰ ਇੱਟਾਂ ਦੇ ਨਾਲ ਮਾਰ ਰਿਹਾ।
ਫਿਰ ਉਹਨੇ ਮੈਨੂੰ ਮਾਰਤਾ। ਇਹ ਕਹਿੰਦਾ ਸੀ ਕਿ ਇਹਨੂੰ ਮਾਰ ਦੇ, ਇਹਨੂੰ ਜਾਨੋਂ ਮਾਰ ਦੇ।
ਆਲੇ ਦੁਆਲੇ ਦੇ ਲੋਕਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਬਚਾਇਆ, ਕਿਸੇ ਨੇ ਵੀ ਨਹੀਂ ਬਚਾਇਆ, ਸਭ ਦੇਖ ਹੀ ਰਹੇ।
ਠੀਕ ਹੈ। ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਗੱਲ ਨੂੰ ਲੈ ਕੇ?
ਕੰਪਲੇਂਟ ਉੱਦਣ ਹੀ ਆਏ ਆਪਾਂ, ਸਿੱਧਾ ਆਏ ਚੌਂਕੀ ਥਾਣੇ।
ਤੇ ਕੀ ਗੱਲ ਤੁਹਾਡੀ ਕਾਰਵਾਈ ਕਿਉਂ ਨਹੀਂ ਹੁੰਦੀ, ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ?
ਉੱਦਣ ਦਾ ਕਿਸੇ ਨੇ ਫੜਿਆ ਨਹੀਂ, ਪਤਾ ਨਹੀਂ।
ਉਹ ਕਹਿੰਦਾ
ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਨਹੀਂ ਕਰਦੇ ਪਏ।
10 1 ਲੱਖ ਵੀਹ ਚੰਗੀ ਤਰ੍ਹਾਂ ਬਿਆਨ ਦੇ।
ਨਹੀਂ ਤੇ ਜਿਹੜੀ ਵੀਡੀਓ ਸਾਰਿਆਂ ਨੇ ਵੇਖੀ ਹੈ ਕਿ ਕਿਸ ਤਰ੍ਹਾਂ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ, ਲੇਕਿਨ ਉਹਨਾਂ ਨੂੰ ਅਜੇ ਤੱਕ ਫੜਿਆ ਨਹੀਂ ਆ।
ਹਾਂਜੀ ਹਾਂਜੀ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ।
ਨਹੀਂ ਲੱਗਦਾ ਕੀ, ਕਿਉਂ ਨਹੀਂ ਕਰ ਰਹੀ ਕਾਰਵਾਈ?
ਪਤਾ ਨਹੀਂ ਸਰ ਮੈਨੂੰ, ਮੈਂ ਗਰੀਬ ਹਾਂ, ਉਹ ਪੈਸੇ ਵਾਲਾ ਹੈ ਜਾਂ ਉਹ ਪੈਸੇ ਚਾੜਦਾ ਜਾਂ ਕੀ ਕਰਦਾ, ਮੈਨੂੰ ਨਹੀਂ ਪਤਾ।
ਉਹ ਬੰਦਾ ਵਿਆਹਿਆ ਵੀ ਆ?
ਵਿਆਹਿਆ, ਉਹਦੇ ਚਾਰ ਬੱਚੇ।
ਇਹਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਹੀ ਹੈ ਜੀ। ਜਿਹੜੇ ਬੰਦੇ ਲੜੇ ਨੇ ਜੀ, ਅਮਰ ਮਸੀਹ ਹੋਣੀ, ਇਹਨਾਂ ਦੀ ਕਿਸੇ ਗੱਲ ਤੋਂ ਤਕਰਾਰਬਾਜ਼ੀ ਹੋ ਗਈ, ਲੜਾਈ ਝਗੜਾ ਹੋ ਗਿਆ ਜੀ। ਉਸ ਸੰਬੰਧੀ ਅਸੀਂ FIR number 18 ਦਰਜ ਕਰ ਦਿੱਤੀ ਹੈ ਜੀ ਤੇ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ, ਉਹ ਅਸੀਂ ਕਰ ਦਿੱਤੀ ਹੈ ਜੀ ਇਹਦੇ ਵਿੱਚ।
ਉਹ ਰਾਜਵੰਤ 12 ਸਾਲ ਤੋਂ ਉਹਨਾਂ ਨਾਲ ਰਿਲੇਸ਼ਨ 'ਚ ਰਹੇ, ਉਹਨਾਂ ਨੇ ਉਹਨਾਂ ਬੱਚੇ ਨੂੰ ਕਹਿੰਦੇ ਮੇਰੇ ਬੱਚੇ ਨੂੰ ਨਸ਼ੇ ਤੇ ਲਗਾਤਾ ਸੀ।
ਚਲੋ ਇਹ ਦੇਖੋ ਜੀ, ਉਹਨਾਂ ਨੇ ਪਾਰਟੀ ਐਲੀਗੇਸ਼ਨ ਲਾ ਰਹੀਆਂ ਨੇ, ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ, ਕੀ ਹੈ ਕੀ ਨਹੀਂ। ਜੋ ਸੱਚਾਈ ਹੋਊ ਬਿਲਕੁਲ ਲੈ ਕੇ ਆਵਾਂਗੇ ਸਾਹਮਣੇ ਜੀ।
ਅੰਮ੍ਰਿਤਸਰ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਲੁੱਟਾਂ ਖੋਹਾਂ ਤੇ ਮਾੜੇ ਅਨਸਰਾਂ ਖਿਲਾਫ ਜ਼ੀਰੋ ਟੋਲਰੈਂਸ ਤਹਿਤ ਕਾਰਵਾਈ ਕਰਨ ਸੰਬੰਧੀ ਜਾਰੀ ਹਦਾਇਤਾਂ ਤੇ ਸਾਡੀ ਅੰਮ੍ਰਿਤਸਰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਥਾਣਾ ਸੁਲਤਾਨਵਿੰਡ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਟਰੱਕ ਚਾਲਕਾਂ ਸਮੇਤ ਟਰੱਕ ਅਗਵਾ ਕਰਨ ਵਾਲਿਆਂ ਨੂੰ 24 ਘੰਟੇ ਅੰਦਰ ਕਾਬੂ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਗਈ।
ਸਾਡੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਮੈਂ ਦੱਸਣਾ ਚਾਹੁੰਦਾ ਕਿ ਬੜੀ ਵੱਡੀ ਇੱਕ ਡਕੈਤੀ ਦੀ ਸੈਂਸੇਸ਼ਨਲ ਵਾਰਦਾਤ ਹੋਈ ਸੁਲਤਾਨਵਿੰਡ ਦੇ ਏਰੀਏ 'ਚ, ਜਿਸ 'ਚ ਅਸੀਂ ਮੁਕੱਦਮਾ ਦਰਜ ਕੀਤਾ 395 ਡਕੈਤੀ ਦਾ ਤੇ 364 ਏ ਮਾਰ ਦੇਣ ਦੀ ਨੀਤ ਨਾਲ ਕਿਡਨੈਪਿੰਗ ਦਾ। ਇਹਦਾ ਸੀਕੁਐਂਸ ਇਹ ਹੋਇਆ ਕਿ ਬੀਕਾਨੇਰ ਤੋਂ 300 ਕੁਇੰਟਲ ਜਿਹੜਾ ਆਪਣੇ ਛੋਲੇ, ਗ੍ਰਾਮਸ ਜਿਹਨੂੰ ਕਹਿੰਦੇ ਆ, ਉਹ ਟਰੱਕ ਭਰ ਕੇ ਮਲੋਟ ਦੀ ਬਾਲਾਜੀ ਕੰਪਨੀ ਹੈ ਟਰਾਂਸਪੋਰਟ ਦੀ, ਡਿਸਟ੍ਰਿਕਟ ਮੁਕਤਸਰ ਸਾਹਿਬ ਦੀ, ਉਹ ਆਈ ਅੰਮ੍ਰਿਤਸਰ। ਉਹਨਾਂ ਨੇ ਪ੍ਰਿੰਸ ਕੋਲਡ ਸਟੋਰੇਜ ਦੇ ਵਿੱਚ ਇੱਥੇ ਉਹ ਆਪਣਾ ਜਿਹੜਾ ਮਾਲ ਲਾਉਣਾ ਸੀ, ਕਿਸੇ ਕਾਰਨ ਕਰਕੇ ਉੱਥੇ ਰਸ਼ ਹੋਇਆ ਤਾਂ ਉਹ ਆਪਣੇ ਟਰੱਕ ਦੇ ਵਿੱਚ ਡਰਾਈਵਰ ਤੇ ਕਲੀਨਰ ਦੋਨੋਂ ਸੁੱਤੇ ਪਏ ਸੀਗੇ, ਤਾਂ ਪੰਜ ਬੰਦਿਆਂ ਨੇ ਆ ਕੇ, ਅਣਪਛਾਤਿਆਂ ਨੇ ਉਹਨਾਂ 'ਤੇ ਹਮਲਾ ਕੀਤਾ ਔਰ ਉਹਨਾਂ ਨੂੰ ਓਵਰਪਾਵਰ ਕੀਤਾ। ਹੱਥ ਪੈਰ ਬੰਨ੍ਹ ਕੇ, ਮੂੰਹ ਬੰਨ੍ਹ ਕੇ, ਅੱਖਾਂ ਬੰਨ੍ਹ ਕੇ ਟਰੱਕ ਦੇ ਸਣੇ ਉਹਨਾਂ ਨੂੰ ਨਾਲ ਲੈ ਗਏ ਉਹ, ਔਰ ਅੱਗੇ ਜਾ ਕੇ GPS discover ਕੀਤਾ ਇੱਧਰ ਤਰਨਤਾਰਨ ਸਾਈਡ 'ਤੇ। ਫਿਰ ਉਹਨਾਂ ਦੀ ਕੁੱਟਮਾਰ ਕੀਤੀ, ਉਹਨਾਂ ਨੂੰ ਕਿਹਾ ਵੀ GPS ਤੁਸੀਂ ਖੋਲ੍ਹੋ। GPS ਖੋਲ੍ਹ ਕੇ ਉਹਨਾਂ ਨੂੰ ਮੁੜ ਕੇ ਅੱਗੇ ਜਾ ਕੇ ਸੁੱਟ ਦਿੱਤਾ ਗਿਆ ਇੱਕ ਨਾਲੇ ਦੇ ਕੋਲ। ਹੱਥ ਪੈਰ ਬੰਨੇ ਰਹੇ, ਮੂੰਹ ਬੰਨੇ ਹੋਏ, ਅੱਖਾਂ ਬੰਨੀਆਂ, ਔਰ ਉਸ ਤੋਂ ਬਾਅਦ ਉੱਥੋਂ ਉਹ ਫਰਾਰ ਹੋ ਗਏ।
ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਦੋਂ ਥਾਣੇ ਸੁਲਤਾਨਵਿੰਡ ਅਗਲੇ ਦਿਨ ਦੱਸਿਆ ਸਾਨੂੰ, ਤਾਂ ਸਾਡੀ ਪੁਲਿਸ ਹਰਕਤ 'ਚ ਆਈ। ਜਿਵੇਂ ਕਿ ਤੁਹਾਨੂੰ ਪਤਾ, ਕਮਿਸ਼ਨਰੇਟ ਦੇ ਵਿੱਚ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ। ਉਹ ਸਾਰੇ ਹੀ ਆਫੀਸਰਸ ਇੱਕਦਮ ਅਸੀਂ ਅਲਰਟ ਹੋਏ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਿਹਦੀ ਸੁਪਰਵਿਜ਼ਨ ਮਿਸਟਰ ਹਰਪ੍ਰੀਤ ਮੰਡੇਰ ਸਾਡੇ ਡੀਸੀਪੀ ਸਾਹਿਬ, ਮੈਡਮ ਡਾਕਟਰ ਦਰਪਨ ਆਹਲੂਵਾਲੀਆ ਜੀ, ਮਨਿੰਦਰ ਸਾਡੇ ਏਸੀਪੀ ਸਾਊਥ, ਜਸਵੀਰ ਸਿੰਘ ਸਾਡੇ ਐਸਐਚਓ ਸੁਲਤਾਨਵਿੰਡ ਤੇ ਬਿੰਦਰਜੀਤ ਜਿਹੜੇ ਸੀਆਈਏ 3 ਦੇ ਇੰਚਾਰਜ ਨੇ, ਸਾਰਿਆਂ ਦੀ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਔਰ ਪਲੈਨਡ ਵੇ ਨਾਲ ਅਸੀਂ ਸਾਰੀ ਇਹਨੂੰ ਸਾਇੰਟੀਫਿਕਲੀ ਤੇ ਪ੍ਰੋਫੈਸ਼ਨਲੀ, ਟੈਕਨੀਕਲੀ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਉਹਦੇ 'ਚ ਅਸੀਂ ਇਹ ਸਾਰੇ ਦਾ ਸਾਰਾ ਮਾਲ, ਟਰੱਕ ਤੇ ਚਾਰੋਂ ਬੰਦੇ ਫੜ ਲਏ ਹੈ, ਇੱਕ ਬੰਦਾ ਫਰਾਰ ਹੈ, ਸਾਰੀ ਰਿਕਵਰੀ ਹੋ ਚੁੱਕੀ ਹੈ। ਔਰ ਮੈਂ ਇਹਨੂੰ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ। ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਜਿੱਦਾਂ ਜਾ ਕੇ ਇਹਨਾਂ ਨੇ ਸਾਰੇ ਕੰਮ ਕੀਤੇ ਔਰ ਬੰਦਿਆਂ ਨੂੰ ਟਰੈਕ ਕੀਤਾ ਔਰ ਛੋਟੇ ਛੋਟੇ ਲਿੰਕਸ ਜਿਹੜੇ ਆ, ਲੀਡਸ, ਕਿ ਕਿੱਥੇ ਕੋਈ ਬੋਰੀ ਦਾ ਨਿਸ਼ਾਨ ਮਿਲਿਆ, ਕਿੱਥੋਂ ਸਾਨੂੰ ਕੁਛ ਉਹਨਾਂ ਦੀ ਬੋਰੀਆਂ ਦੇ ਵਿੱਚੋਂ ਚੀਜ਼ ਡਿੱਗਦੀ ਹੋਈ ਮਾਲ ਕਿਤੇ ਦਿਖਿਆ, ਤਾਂ ਸਾਡੇ ਮੁਲਾਜ਼ਮਾਂ ਨੇ ਇੰਨੀ ਮਤਲਬ ਦਿਨ ਰਾਤ ਮਿਹਨਤ ਕਰਕੇ ਇਹਨੂੰ ਆਲਮੋਸਟ 24 ਘੰਟੇ ਦੇ ਵਿੱਚ ਸਾਰਾ ਐਡਾ ਵੱਡਾ ਸੈਂਸੇਸ਼ਨਲ ਕ੍ਰਾਈਮ ਟਰੇਸ ਕੀਤਾ। ਜਿਹੜੇ ਮੁਲਜ਼ਮ ਫੜੇ ਜਾ ਚੁੱਕੇ ਨੇ, ਉਹ ਜਗਜੀਤ ਸਿੰਘ ਹੈ, ਇਹ ਡਾਕਖਾਨਾ ਵਰਪਾਲ ਅੰਮ੍ਰਿਤਸਰ, ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜ਼ਿਆਦਾਤਰ ਹੈਗੇ ਆ। ਅਰਜਨ ਸਿੰਘ ਉਰਫ ਕੱਟਾ, ਇਹ ਪਿੰਡ ਚੱਬਾ। ਗੁਰਪ੍ਰੀਤ ਸਿੰਘ ਉਰਫ ਸਾਜਨ, ਖੇਮਕਰਨ ਤਰਨਤਾਰਨ, ਇਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦੀ ਤੇ ਮੁਕੱਦਮੇ ਦੀ ਐਵੀਡੈਂਸ ਡਿਸਟਰੋਏ ਕਰਨ ਦੀ ਮੋਗੇ ਦੇ ਵਿੱਚ FIR ਹੈਗੀ ਹੈ, ਪੁਰਾਣਾ ਕ੍ਰਿਮੀਨਲ ਰਿਕਾਰਡ ਹੈ। ਸੁਖਦੇਵ ਸੋਨੂ, ਇਹ ਚੱਬੇ ਦਾ, ਅੰਮ੍ਰਿਤਸਰ ਦਾ। ਬਰਾਮਦਗੀ ਜਿਹੜੀ ਹੋਈ ਹੈ, ਇੱਕ ਟਰੱਕ ਜਿਹੜਾ ਖੋਹਿਆ ਗਿਆ ਸੀ, ਜਿਹੜਾ ਕਿ ਅਸ਼ੋਕ ਲੇਲੈਂਡ ਕੰਪਨੀ ਦਾ ਹੈਗਾ, 300 ਕੁਇੰਟਲ ਛੋਲੇ ਜੋ ਕਿ ਬੀਕਾਨੇਰ ਤੋਂ ਚੱਲੇ ਸੀਗੇ, ਤਕਰੀਬਨ ਜਿਹਦੀ ਕੀਮਤ 20 ਲੱਖ ਦੇ ਕਰੀਬ ਹੈ। ਵਾਰਦਾਤ 'ਚ ਇੱਕ ਹੋਰ ਨਵੀਂ ਗੱਲ ਆਈ ਸਾਹਮਣੇ ਕਿ ਟਰੱਕ ਨੂੰ ਜਦੋਂ ਐਸਕੋਰਟ ਕਰ ਰਹੀ ਸੀ ਤੇ ਬੰਦਿਆਂ ਦੀ ਪ੍ਰੋਟੈਕਸ਼ਨ ਵਾਸਤੇ ਇੱਕ ਆਲਟੋ ਕਾਰ ਫਿਗਰ ਹੋਈ ਸੀ, ਉਹ ਵੀ ਅਸੀਂ ਬਰਾਮਦ ਕਰ ਲਈ ਹੈ। ਔਰ ਜਿਹੜਾ ਇਹਦੇ 'ਚ ਦਾਤ ਤੇ ਕਿਰਚ ਤੇ ਇੱਕ ਮੋਬਾਈਲ ਫੋਨ ਲੈ ਗਏ ਸੀ, ਉਹ ਵੀ ਸਾਰਾ ਬਰਾਮਦ ਹੋ ਗਿਆ। ਸੋ ਇਹਦੇ 'ਚ ਜਿਹੜਾ ਰੂਟ ਬਣਾਇਆ ਇਹਨਾਂ ਨੇ, ਜੋ ਸਾਡੀ ਪੁੱਛਗਿੱਛ ਤੋਂ ਆਇਆ, ਇੱਥੋਂ ਜਦੋਂ ਗਏ ਅੰਮ੍ਰਿਤਸਰ ਨੂਰ ਦਾ ਅੱਡਾ ਪੈਂਦਾ ਤਰਨਤਾਰਨ 'ਚ, ਉੱਥੇ ਇਹਨਾਂ ਨੇ GPS ਜਾ ਕੇ ਰਿਮੂਵ ਕਰਾਇਆ ਕੁੱਟਮਾਰ ਕਰਕੇ ਡਰਾਈਵਰ ਵਗੈਰਾ ਦੀ। ਉਸ ਤੋਂ ਬਾਅਦ ਝਬਾਲ ਗਏ, ਝਬਾਲ ਤੋਂ ਬਾਅਦ ਭਿੱਖੀਵਿੰਡ ਗਏ, ਭਿੱਖੀਵਿੰਡ ਤੋਂ ਬਾਅਦ ਪੱਟੀ, ਫਿਰ ਵਲਟੋਹਾ, ਖੇਮਕਰਨ। ਔਰ ਉੱਥੋਂ ਜਦੋਂ ਇਹ ਇੱਧਰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਸਮਾਨ ਜਾਂ ਇੱਧਰ ਗਾਹਕ ਲੱਭ ਰਹੇ ਸੀ ਵੀ ਉੱਥੇ ਖੇਮਕਰਨ ਜਾਂ ਉੱਧਰ ਵਲਟੋਹੇ 'ਚ ਕਿਤੇ ਮੰਡੀ 'ਚ ਹੋ ਜੇ ਜਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਮੰਡੀ ਆ, ਅਸੀਂ ਇੱਥੇ ਕੋਈ ਕਰੀਏ, ਤਾਂ ਸਾਡੀਆਂ ਟੀਮਾਂ ਨੇ ਇਹਨੂੰ ਨੈਬ ਕੀਤਾ।
ਸੋ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਮੈਂ ਦਿੰਦਾ ਔਰ ਇਹਨਾਂ ਨੂੰ ਵਾਜਬ ਇਨਾਮ ਅਸੀਂ ਆਪਣੇ ਲੈਵਲ ਤੇ ਵੀ ਡੀਜੀ ਸਾਹਿਬ ਵੱਲੋਂ ਵੀ ਦਵਾ।
ਇਹ ਸਾਰੇ ਬੰਦੇ ਆਲਰੇਡੀ ਜਰਾਇਮ ਪੇਸ਼ਾ ਵਿਅਕਤੀ ਜਾਂ ਕੀ ਕੰਮ ਕਰਦੇ ਸੀ?
ਇਹਨਾਂ 'ਚ ਇੱਕ ਲੜਕਾ ਤੁਹਾਨੂੰ ਮੈਂ ਦੱਸਿਆ, ਉਹਦੇ ਖਿਲਾਫ ਪਹਿਲਾਂ ਹੈਗੀ ਹੈ। ਬਾਕੀ ਇਹ ਉਹਦੇ ਨਾਲ ਰਲ ਗਏ ਸੀਗੇ ਕਿ ਈਜ਼ੀ ਮਨੀ ਆਪਾਂ ਬਣਾਈਏ ਤੇ ਟਰੱਕ ਦੇ ਖੋਹਣ ਦੀਆਂ ਪਹਿਲਾਂ ਵੀ ਵਾਰਦਾਤਾਂ ਬਹੁਤ ਹੋਈਆਂ ਔਰ ਸੈਂਸੇਸ਼ਨਲ ਹੈ। ਔਰ ਅੱਛੀ ਕਿਸਮਤ ਮੈਂ ਸਮਝਦਾ ਸਾਡੇ ਜਿਹੜਾ ਡਰਾਈਵਰ ਤੇ ਕਲੀਨਰ ਦੀ ਵੀ ਉਹਨਾਂ ਦੀ ਜਾਨ ਬਚ ਗਈ। ਜਿੱਦਾਂ ਦਾ ਬਿਹੇਵੀਅਰ ਉਹਨਾਂ ਨਾਲ, ਜਿੱਦਾਂ ਇਹਨਾਂ ਨੇ ਕੇਅਰਲੈਸਲੀ ਕੀਤਾ, ਉਹ ਜਾਨ ਤੋਂ ਵੀ ਵਿਚਾਰੇ ਆਪਣੇ ਹੱਥ ਧੋ ਸਕਦੇ ਸੀ।
ਫਤਿਹਗੜ੍ਹ ਸਾਹਿਬ ਵਿਖੇ ਕੀਤੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਪਿੰਡ ਮਹਿਤਾਬਗੜ੍ਹ ਦੇ ਸਾਬਕਾ ਸਰਪੰਚ ਅਮਨਪ੍ਰੀਤ ਸਿੰਘ ਵੱਲੋਂ ਦੱਸਿਆ ਕਿ ਪਿੰਡ ਦੇ ਟੋਬੇ ਦੇ ਸੁੰਦਰੀਕਰਨ ਦਾ ਕੰਮ ਸ਼ੁਰੂ ਕਰਵਾਉਣ ਲੱਗੇ ਤਾਂ ਪਿੰਡ ਦੇ ਟੋਬੇ ਦੀ ਜ਼ਮੀਨ ਤੇ 13 ਵਿਅਕਤੀਆਂ ਦਾ ਕਬਜ਼ਾ ਨਾਜਾਇਜ਼ ਪਾਇਆ ਗਿਆ। ਉਹਨਾਂ ਦੱਸਿਆ ਕਿ ਕੁਝ ਵਿਅਕਤੀ ਉਸ ਨਾਲ ਰੰਜਿਸ਼ ਰੱਖਣ ਲੱਗ ਪਏ ਪਰ ਤੇ ਝੂਠੀਆਂ ਦਰਖਾਸਤਾਂ ਦੇ ਕੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ। ਉਹਨਾਂ ਕਿਹਾ ਕਿ ਉਹ ਆਪਣੇ ਵਕੀਲਾਂ ਤੋਂ ਕਾਨੂੰਨੀ ਰਾਏ ਲੈ ਕੇ ਜਲਦੀ ਉਸ ਵਿਰੁੱਧ ਝੂਠੇ ਦੋਸ਼ ਲਗਾਉਣ ਵਾਲੇ ਵਿਅਕਤੀਆਂ ਵਿਰੁੱਧ ਅਦਾਲਤ ਦਾ ਦਰਵਾਜ਼ਾ ਖੜਖੜਾਉਣ ਜਾ ਰਹੇ ਹਨ। ਮਾਮਲਾ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਸਾਹਮਣੇ ਆਇਆ ਹੈ, ਜਿੱਥੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਯਾਤਰੂਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਏਅਰਪੋਰਟ ਅਥਾਰਟੀ ਉੱਪਰੋਂ ਵੱਲੋਂ ਸਹੀ ਨਿਆਂ ਨਾ ਮਿਲਣ ਉੱਪਰ ਉਹਨਾਂ ਵਿੱਚ ਰੋਸ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ।
ਸੁਖਵਿੰਦਰ ਸਿੰਘ ਹੈ, ਆਪਣਾ ਪਿੰਡ ਉੜਾਪੜ, ਜ਼ਿਲ੍ਹਾ ਨਵਾਂਸ਼ਹਿਰ ਹੈ, ਠੀਕ ਹੈ ਜੀ। ਤੇ ਵੀਰੇ ਅਸੀਂ ਕੱਲ੍ਹ ਵੀ ਸਾਡੀ ਫਲਾਈਟ ਸੀਗੀ, ਮਤਲਬ 17 ਤਰੀਕ ਦੀ ਸੀਗੀ, ਮਤਲਬ ਇਹਨਾਂ ਨੇ ਮਤਲਬ ਦੂਜਾ ਕਰ ਦਿੱਤਾ, ਕਹਿੰਦੇ ਵੈਦਰ ਮਤਲਬ ਸਹੀ ਨਹੀਂ ਹੈਗਾ। ਅਸੀਂ ਮੰਨ ਕੇ ਚਲੋ ਠੀਕ ਹੈ, ਅਸੀਂ ਉੱਧਰੋਂ ਆਏ ਹਾਂ, ਠੀਕ ਹੈ, ਤੇ ਮਤਲਬ ਮੰਨ ਗਏ। ਅੱਜ ਫਿਰ ਇਹਨਾਂ ਨੇ ਵਾਪਸ ਸਾਨੂੰ ਕਿਹਾ, ਕਹਿੰਦੇ ਮਤਲਬ ਅੱਜ ਆ ਜਾਓ। ਸਾਨੂੰ ਅਸੀਂ ਇੱਥੇ ਪਹੁੰਚਣ ਲੱਗੇ, ਅੱਧਾ ਘੰਟਾ ਮੈਸੇਜ ਪਹਿਲਾਂ ਆਇਆ, ਕਹਿੰਦੇ ਤੁਹਾਡੀ ਫਲਾਈਟ ਕੈਂਸਲ ਹੋ ਗਈ ਆ, ਠੀਕ ਹੈ। ਆਹ ਮਤਲਬ ਏਅਰ ਇੰਡੀਆ ਐਕਸਪ੍ਰੈਸ ਹੈ, ਠੀਕ ਹੈ ਜੀ। ਮਤਲਬ ਉੱਧਰੋਂ ਮਤਲਬ ਹੁਣ ਸਾਨੂੰ ਕਹਿੰਦੇ ਮਤਲਬ ਤੁਸੀਂ ਕੁਛ ਨਹੀਂ, ਸਾਡਾ ਅਸੀਂ ਹੱਲ ਨਹੀਂ ਕਰ ਸਕਦੇ। ਵੀਰੇ ਮੇਰੀ ਉੱਥੇ ਪਹਿਲਾਂ ਦੁਬਈ ਜਾਣਾ, ਦੁਬਈ ਤੋਂ ਮੇਰੇ ਅੱਗੇ ਉੱਥੇ ਟੋਰਾਂਟੋ ਦੀ ਆਪਣ ਜਾਣਾ ਹੈ, ਠੀਕ ਆ, ਆਪਣੇ ਟੋਰਾਂਟੋ ਤੱਕ। ਤੇ ਹੁਣ ਮੈਂ ਦੱਸੋ ਕੀ ਹੱਲ ਕਰ ਸਕਦੇ? ਇਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ। ਇਹਨਾਂ ਦੇ ਮੈਨੇਜਰ ਮੂਜਰ ਸਾਰੇ ਭੱਜ ਗਏ ਤੇ ਕੋਈ ਗੱਲਬਾਤ ਨਹੀਂ ਕਰ ਰਿਹਾ ਹੈਗਾ। ਸਾਰੇ ਬੰਦੇ ਪਰੇਸ਼ਾਨ ਹੋ ਰਹੇ ਜੀ ਇੱਥੇ। ਕੋਈ ਨਹੀਂ ਦਿੱਤੀ ਵੀਰੇ, ਅੱਧਾ ਘੰਟਾ।
ਮੇਰਾ ਨਾਮ ਜਸਮਨ ਸਿੰਘ ਹੈ ਜੀ, ਮੈਂ ਬਠਿੰਡੇ ਤੋਂ ਆਇਆ। ਆਹ ਸਾਡੀਆਂ ਚਾਰ ਟਿਕਟਾਂ ਦੁਬਈ ਦੀਆਂ, 28 ਮਾਰਚ ਦੀ ਬੁਕਿੰਗ ਕੀਤੀ ਹੋਈ ਹੈ ਸਾਡੀ, ਤੇ ਐਨ ਮੌਕੇ ਤੇ ਅਸੀਂ ਇੱਥੇ ਜਦੋਂ ਪਹੁੰਚ ਕੇ 11:36 ਤੇ ਸਾਨੂੰ ਮੈਸੇਜ ਆਇਆ ਵੀ ਤੁਹਾਡੀ ਬੁਕਿੰਗ ਕੈਂਸਲ ਹੋ ਗਈ ਆ। ਅਸੀਂ ਕਿੱਧਰ ਜਾਈਏ ਬਈ ਉਦੋਂ ਬਾਅਦ? ਈਵਨ ਕਿ ਜਿਨ੍ਹਾਂ ਦੀ 17 ਤਰੀਕ ਨੂੰ ਕੈਂਸਲ ਹੋਈ ਆ, ਉਹਨਾਂ ਨੂੰ 19 ਤਰੀਕ 'ਚ ਬਿਠਾਤਾ, ਤੇ ਜੇ ਅਸੀਂ 19 ਤਰੀਕ ਦੀ ਟਿਕਟ ਲੈਂਦੇ ਆ ਤਾਂ ਸਾਨੂੰ 65,000 ਦੀ ਮਿਲ ਰਹੀ ਆ। 65,000 ਤਾਂ ਵਰਥ it ਨਹੀਂ ਆ ਨਾ, ਉਹ ਤਾਂ ਬਹੁਤ ਮਹਿੰਗਾ ਹਨਾ। ਜਦ ਸਾਨੂੰ ਓਨੇ ਪੈਸਿਆਂ 'ਚ ਮਿਲਣ ਹਨਾ ਵੀ ਜਾਂ ਸਾਨੂੰ 2-3 ਦਿਨਾਂ ਦੀ ਸਟੇ ਦੇਣ ਇੱਥੇ, ਅਸੀਂ ਰਹਿਣ ਲਈ ਤਿਆਰ ਆ ਵੀ ਠੀਕ ਆ। ਖਰਚਾ ਕੌਣ ਕਰੂਗਾ? 8000 ਤੇ ਅਸੀਂ ਗੱਡੀ ਕਰਾ ਕੇ ਆਏ ਆ ਵੀਰੇ ਬਠਿੰਡੇ ਤੋਂ, ਉਹਦਾ ਖਰਚਾ ਕੌਣ ਪੇ ਕਰੂਗਾ? ਹੁਣ ਦੋ ਗੱਡੀਆਂ ਲੈ ਕੇ ਆਏ, ਹੁਣ ਜੇ ਅਸੀਂ ਵਾਪਸ ਵੀ ਜਾਂਦੇ ਹਾਂ, 20-21 ਤਰੀਕ ਦੀ ਫਲਾਈਟ ਮਿਲਦੀ ਵੀ ਆ ਸਾਨੂੰ, ਸਾਡਾ ਤਾਂ ਡਬਲ ਖਰਚਾ ਪੈ ਗਿਆ ਨਾ। ਸਾਨੂੰ ਤਾਂ 20-25 ਹਜ਼ਾਰ ਸਿਰਫ ਆਉਣ ਜਾਣ ਦਾ ਖਰਚਾ ਪੈ ਗਿਆ। ਅਸੀਂ ਵੀਰੇ ਕੰਮ ਕਰਨ ਵਾਲੇ ਬੰਦੇ ਆ ਯਾਰ, ਅਸੀਂ ਐਂ 20-25 ਹਜ਼ਾਰ 2 ਦਿਨਾਂ ਦਾ ਖਰਾਬ ਕਰਨ ਲੱਗੇ ਤਾਂ ਫਿਰ ਕਿੱਧਰ ਜਾਵਾਂਗੇ ਅਸੀਂ?
ਤੁਸੀਂ ਇੱਥੇ ਅਧਿਕਾਰੀ
ਸਾਡੀਆਂ ਨਾਮ ਮੇਰਾ ਨਵਜੋਤ ਸਿੰਘ ਹੈ ਤੇ ਜਿਹੜੀ ਪੈਸੇਂਜਰ ਨੇ ਉਹ ਮੇਰੇ ਮਾਮਾ ਜੀ ਦਾ ਬੇਟਾ ਬੇਟੀ ਉਹਨਾਂ ਦੀ।
ਆਏ ਜੇ ਤੇ ਜਾਣਾ ਕਿੱਥੇ ਆ?
ਅਸੀਂ ਟੋਰਾਂਟੋ ਜਾਣਾ ਆ ਤੇ ਅਸੀਂ ਟਿਕਟਾਂ ਕਰਾਈਆਂ, ਅਸੀਂ ਪੰਜ ਜਣੇ ਆ। ਆਲਰੇਡੀ ਸਾਡੇ 5 ਲੱਖ ਤੋਂ ਉੱਪਰ ਦੀਆਂ ਟਿਕਟਾਂ ਹੋਈਆਂ ਤੇ ਹੁਣ ਅਸੀਂ ਜੇ ਦੁਬਾਰਾ ਕਰਾਉਂਦੇ ਪਏ ਆ, ਸੋ ਸਾਡੀਆਂ 8-9 ਲੱਖ ਦੀਆਂ ਹੁੰਦੀਆਂ ਪਈਆਂ ਦੁਬਾਰਾ ਪੰਜ ਜਣਿਆਂ ਦੀਆਂ। ਤੇ ਇਹ ਸਾਨੂੰ ਕਹਿੰਦੇ ਕਿ ਰਿਫੰਡ ਲੈ ਲਓ, ਜਿਹੜਾ ਕਿ ਦੁਬਈ ਤੱਕ ਆ, ਅੰਮ੍ਰਿਤਸਰ ਤੋਂ ਦੁਬਈ ਤੱਕ।
ਅਗਲਾ ਕੁਛ ਨਹੀਂ ਹੁੰਦਾ।
ਤੇ ਉਹਦਾ ਅਸੀਂ ਕੀ ਕਰਾਂਗੇ? ਕਿੰਨਾ ਜ਼ਿਆਦਾ ਸਾਨੂੰ ਘਾਟਾ ਪੈਂਦਾ ਪਿਆ ਹੈ।
ਤੁਹਾਡੀ ਕੋਈ ਫਲਾਈਟ ਕੈਂਸਲ ਹੋ ਰਹੀ ਹੈ ਵੈਦਰ ਕਰਕੇ। ਸਾਨੂੰ ਇਹਨਾਂ ਨੇ ਸਿਰਫ ਅੱਧਾ ਘੰਟਾ ਪਹਿਲਾਂ ਇਨਫੋਰਮ ਕਰਤਾ ਵੀ ਤੁਹਾਡੀ ਫਲਾਈਟ ਕੈਂਸਲ ਆ, ਜਦ ਕਿ ਬੋਰਡਿੰਗ ਟਾਈਮ ਦਾ ਜਿਹੜਾ ਬੋਰਡਿੰਗ ਦਾ ਟਾਈਮ ਹੁੰਦਾ ਨਾ ਵੀਰੇ, ਫਲਾਈਟ ਤੋਂ 2 ਘੰਟੇ ਪਹਿਲਾਂ ਆਪਾਂ ਐਂਟਰ ਕਰਨਾ ਹੁੰਦਾ, ਕਿਉਂਕਿ ਆਪਾਂ ਵੀਰੇ ਬਹੁਤ ਪ੍ਰੋਸੀਜਰ ਹੁੰਦਾ। ਅਸੀਂ ਇਹਨਾਂ ਨੂੰ ਲਗੇਜ ਜਮ੍ਹਾਂ ਕਰਾਉਣੇ ਆ, ਬੋਰਡਿੰਗ ਪਾਸ ਲੈਣਾ, ਤਾਂ ਜਾ ਕੇ ਸਾਡੀ ਇਮੀਗ੍ਰੇਸ਼ਨ ਹੋਣੀ ਆ। ਤੁਸੀਂ ਅੱਧਾ ਘੰਟਾ ਪਹਿਲਾਂ ਸਾਨੂੰ ਮੈਸੇਜ ਕਰ ਰਹੇ ਹੋ, ਅੱਧੇ ਘੰਟੇ 'ਚ ਕੀ ਹੋ ਜਾਊਗਾ? ਅਸੀਂ ਜਦ ਇਹਨਾਂ ਦੇ ਇੱਥੇ ਸਰਵਿਸ ਸੈਂਟਰ ਦੇ ਵਿੱਚ ਪਹੁੰਚੇ, ਜਿਹੜਾ ਇਹਨਾਂ ਦਾ ਇੱਥੇ ਬਣਿਆ ਹੋਇਆ, ਉਹ ਸਾਨੂੰ ਕਹਿੰਦੇ ਰਿਫੰਡ ਲੈ ਲਓ। ਰਿਫੰਡ ਦਾ ਬ੍ਰਦਰ ਅਸੀਂ ਕੀ ਕਰਾਂਗੇ? ਸਾਡੇ ਬਿਜ਼ਨਸ ਆ ਉੱਥੇ, ਮੇਰੇ ਖੁਦ ਦੀ ਟਰਾਂਸਪੋਰਟ ਆ ਉੱਥੇ, ਸਾਡਾ ਐਡਾ ਬਿਜ਼ਨਸ ਚੱਲ ਰਿਹਾ ਵਾ, ਅਸੀਂ ਇੰਨੇ ਕੰਪਨੀ ਨਾਲ ਉੱਥੇ ਕੰਮ ਕਰ ਰਹੇ ਹਾਂ। ਜਦ ਕਿ ਉੱਥੋਂ ਅਦਰ ਫਲਾਈਟਾਂ, ਸਪਾਈਸ ਜੈਟ ਹੋ ਗਈ ਸਰ ਜੀ, ਇੰਡੀਗੋ ਹੋ ਗਈ, ਜਦ ਉਹ ਆ ਜਾ ਰਹੀਆਂ ਵਾ, ਇਹਨਾਂ ਦੀ ਫਲਾਈਟ ਨੂੰ ਕੀ ਪ੍ਰੋਬਲਮ? ਜਦ ਮੈਂ ਇਹਨਾਂ ਦੇ ਮੈਨੇਜਰ ਨਾਲ ਗੱਲ ਕੀਤੀ, ਮੈਂ ਕਿਹਾ ਠੀਕ ਆ, ਅਗਰ ਤੈਨੂੰ ਕੋਈ ਪ੍ਰੋਬਲਮ ਆ, ਤੂੰ ਸਾਨੂੰ ਜਿਹੜੀ ਕੱਲ੍ਹ ਜਿਹਨੂੰ ਤੂੰ ਅੱਜ ਜਿਹੜੇ ਬੰਦੇ ਭੇਜ ਰਿਹਾ ਜਾਂ ਅੱਜ ਦੀ ਡੇਟ ਦੇ ਤੇਰੇ ਕੋਲ ਟਿਕਟਾਂ, ਤੂੰ ਉਹਨੂੰ ਨੈਕਸਟ ਡੇ ਕਰਦੇ, ਸਾਨੂੰ ਦੇ ਅੱਜ ਦੀਆਂ ਟਿਕਟਾਂ, ਤੇ ਇੱਕ ਸ਼ਡਿਊਲ ਵਾਈਜ਼ ਚੱਲ। ਕਹਿੰਦਾ ਨਹੀਂ, ਮੈਂ ਉੱਦਾਂ ਨਹੀਂ ਕਰ ਸਕਦਾ, ਅਗਰ ਤੁਸੀਂ ਰਿਫੰਡ ਲੈਣਾ ਤਾਂ ਪੈਸੇ ਆਪਣੇ ਵਾਪਸ ਲੈ ਲਓ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।